ਆਸਟ੍ਰੇਲੀਆ ਦੀ ਇੱਕ ਲੈਬ ਦੇ ਵਿੱਚੋਂ ਗਾਇਬ ਹੋਏ ਵਾਇਰਸਾਂ ਦੇ ਨਮੂਨੇ। ਵਾਇਰਸਾਂ ਦੇ ਨਮੂਨਿਆਂ ਦੀ ਗਿਣਤੀ ਹੈ ਸੈਂਕੜਿਆਂ ਦੇ ਵਿੱਚ। ਬੇਹੱਦ ਘਾਤਕ ਨੇ ਇਹ ਗਾਇਬ ਹੋਏ ਵਾਇਰਸਾਂ ਦੇ ਨਮੂਨੇ, ਚੋਰੀ ਕੀਤੇ ਜਾਣ ਜਾਂ ਫਿਰ ਨਸ਼ਟ ਕੀਤੇ ਜਾਣ ਦਾ ਹੈ ਖਦਸ਼ਾ। ਜੀ ਹਾਂ, ਦੱਸਦੇ ਕਿ ਆਸਟ੍ਰੇਲੀਆ ਦੀ ਇੱਕ ਲੈਬ ਦੇ ਵਿੱਚੋਂ ਵਾਇਰਸਾਂ ਦੇ ਨਮੂਨੇ ਗਾਇਬ ਹੋ ਗਏ ਨੇ ਤੇ ਇਹਨਾਂ ਦੀ ਗਿਣਤੀ ਸੈਂਕੜਿਆਂ ਦੇ ਵਿੱਚ ਦੱਸੀ ਜਾ ਰਹੀ ਹੈ। ਤੇ ਨਾਲ ਹੀ ਨਾਲ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਜਿਹੜੇ ਇਹ ਵਾਇਰਸਾਂ ਦੇ ਨਮੂਨੇ ਗਾਇਬ ਹੋਏ ਨੇ, ਉਹ ਬੇਹੱਦ ਘਾਤਕ ਨੇ ਤੇ ਇਹਨਾਂ ਦੇ ਚੋਰੀ ਕੀਤੇ ਜਾਣ ਜਾਂ ਫਿਰ ਨਸ਼ਟ ਕੀਤੇ ਜਾਣ ਦਾ ਖਦਸ਼ਾ ਪਾਇਆ ਜਾ ਰਿਹਾ ਹੈ। ਦੱਸ ਦਈਏ ਕਿ ਕੁਈਨਲੈਂਡ ਸਰਕਾਰ ਨੇ ਇਹ ਹੈਲਥ ਡਿਪਾਰਟਮੈਂਟ ਨੂੰ ਇਹ ਗੱਲ ਕਹੀ ਹੈ ਕਿ ਇਸ ਮਾਮਲੇ ਦੀ ਜਲਦ ਤੋਂ ਜਲਦ ਜਾਂਚ ਕੀਤੀ ਜਾਵੇ ਤੇ ਨਾਲ ਹੀ ਇਹ ਵੀ ਪਤਾ ਲਗਾਇਆ ਜਾਵੇ ਕਿ ਇਹ ਵਾਇਰਸਾਂ ਦੇ ਨਮੂਨੇ ਜਿਹੜੇ ਗਾਇਬ ਹੋਏ ਨੇ, ਇਹਨਾਂ ਨੂੰ ਚੋਰੀ ਕੀਤਾ ਗਿਆ ਹੈ ਜਾਂ ਫਿਰ ਇਹਨਾਂ ਨੂੰ ਨਸ਼ਟ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਇੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਜਿਹੜੇ ਇਹ ਵਾਇਰਸਾਂ ਦੇ ਨਮੂਨੇ ਗਾਇਬ ਹੋਏ ਨੇ, ਉਹ ਇਨਸਾਨਾਂ ਦੇ ਲਈ ਕਾਫੀ ਜ਼ਿਆਦਾ ਘਾਤਕ ਨੇ ਤੇ ਜਿਨ੍ਹਾਂ ਦੇ ਚੋਰੀ ਹੋਣ ਜਾਂ ਫਿਰ ਨਸ਼ਟ ਕੀਤੇ ਜਾਣ ਦੀ ਗੱਲ ਸਾਹਮਣੇ ਆ ਰਹੀ ਹੈ। ਇੱਥੇ ਕੁਈਨਲੈਂਡ ਸਰਕਾਰ ਨੇ ਇਸ ਘਟਨਾ ਨੂੰ ਬਾਇਓਸਿਕਿਉਰਿਟੀ ਪ੍ਰੋਟੋਕਾਲ ਦੀ ਇੱਕ ਵੱਡੀ ਇਤਿਹਾਸਿਕ ਉਲੰਘਣਾ ਦੇ ਤੌਰ ਤੇ ਵਰਣਨ ਕੀਤਾ ਹੈ ਤੇ ਨਾਲ ਹੀ ਨਾਲ ਇਸ ਦੀ ਜਾਂਚ ਸ਼ੁਰੂ ਕਰਨ ਦੇ ਵੀ ਆਦੇਸ਼ ਦਿੱਤੇ ਗਏ ਨੇ। ਇੱਥੇ ਦੱਸ ਦਈਏ ਕਿ ਪਬਲਿਕ ਹੈਲਥ ਡਿਪਾਰਟਮੈਂਟ ਨੂੰ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਇਸ ਮਾਮਲੇ ਦੀ ਜਲਦ ਤੋਂ ਜਲਦ ਜਾਂਚ ਕੀਤੀ ਜਾਵੇ ਤੇ ਸਾਹਮਣੇ ਲਿਆਂਦਾ ਜਾਵੇ ਕਿ ਕੀ ਇਹ ਜਿਹੜੇ ਨਮੂਨੇ ਵਾਇਰਸਾਂ ਦੇ ਗਾਇਬ ਹੋਏ ਨੇ, ਇਹ ਚੋਰੀ ਕੀਤੇ ਗਏ ਨੇ ਜਾਂ ਫਿਰ ਨਸ਼ਟ ਕੀਤੇ ਗਏ ਨੇ। ਇੱਥੇ ਦੱਸ ਦਈਏ ਕਿ ਜਿਹੜੇ ਇਹ ਵਾਇਰਸ ਗਾਇਬ ਹੋਏ ਨੇ, ਵਾਇਰਸਾਂ ਦੇ ਨਮੂਨੇ ਜਿਹੜੇ ਕਿ ਚੋਰੀ ਕੀਤੇ ਗਏ ਨੇ ਜਾਂ ਫਿਰ ਨਸ਼ਟ ਕੀਤੇ ਗਏ ਨੇ, ਇਹਨਾਂ ਦੇ ਵਿੱਚ ਹੈਂਡਰਾ ਵਾਇਰਸ ਪਾਇਆ ਗਿਆ ਹੈ, ਜਿਹੜਾ ਕਿ ਮਨੁੱਖਾਂ ਦੇ ਲਈ ਕਾਫੀ ਘਾਤਕ ਹੈ ਔਰ ਖਾਸ ਤੌਰ ਤੇ ਜਾਨਵਰਾਂ ਤੋਂ ਜਿਹੜਾ ਕਿ ਇਨਸਾਨਾਂ ਦੇ ਵਿੱਚ ਦਾਖਲ ਹੁੰਦਾ ਹੈ ਤੇ ਫਿਰ ਘਾਤਕ ਬਿਮਾਰੀਆਂ ਨੂੰ ਸੱਦਾ ਦਿੰਦਾ ਹੈ। ਇਸ ਤੋਂ ਇਲਾਵਾ ਹੰਟਾ ਵਾਇਰਸ ਵੀ ਪਾਇਆ ਗਿਆ ਹੈ, ਜਿਹੜਾ ਕਿ ਜ਼ਿਆਦਾਤਰ ਗੰਭੀਰ ਬਿਮਾਰੀਆਂ ਪੈਦਾ ਕਰਦਾ ਹੈ ਤੇ ਫਿਰ ਇਨਸਾਨ ਦੀ ਮੌਤ ਵੀ ਕਰ ਦਿੰਦਾ ਹੈ। ਇਸ ਤੋਂ ਇਲਾਵਾ ਲੀਸਾ ਵਾਇਰਸ ਦੇ ਨਮੂਨੇ ਵੀ ਸਨ, ਜਿਨ੍ਹਾਂ ਜਿਹੜੇ ਕਿ ਰੈਬਿਸ ਦੇ ਵਾਂਗ ਹੀ ਪੂਰੇ ਪਰਿਵਾਰ ਦੇ ਵਿੱਚ ਫੈਲਦੇ ਨੇ ਤੇ ਜੇਕਰ ਉਹਨਾਂ ਦਾ ਇਲਾਜ ਨਾ ਹੋਵੇ ਤਾਂ ਫਿਰ ਇਹ ਇਨਸਾਨ ਨੂੰ ਮੌਤ ਦੇ ਮੂੰਹ ਵਿੱਚ ਧੱਕ ਦਿੰਦੇ ਨੇ। ਇਸ ਤੋਂ ਇਲਾਵਾ ਇਹਨਾਂ ਵਾਇਰਸਾਂ ਵਿੱਚ ਬਹੁਤ ਸਾਰੇ ਵਾਇਰਸ ਦੇ ਐਸੇ ਨਮੂਨੇ ਵੀ ਨੇ ਜਿਹੜੇ ਕਿ ਪਸ਼ੂਆਂ ਤੇ ਜਾਨਵਰਾਂ ਤੋਂ ਹੀ ਇਨਸਾਨਾਂ ਦੇ ਵਿੱਚ ਆਉਂਦੇ ਨੇ ਤੇ ਬਾਅਦ ਦੇ ਵਿੱਚ ਇਨਸਾਨ ਦੀ ਮੌਤ ਵੀ ਕਰਵਾ ਦਿੰਦੇ ਨੇ। ਇਸ ਤੋਂ ਇਲਾਵਾ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜੀ ਇਹ ਘਟਨਾ ਹੋਈ ਹੈ, ਇਹ ਬਹੁਤ ਜ਼ਿਆਦਾ ਐਸੀ ਘਟਨਾ ਦੇ ਰੂਪ ਵਿੱਚ ਮੰਨੀ ਗਈ ਹੈ ਜਿਹੜੀ ਕਿ ਇਤਿਹਾਸ ਦੇ ਵਿੱਚ ਦਰਜ ਹੋਵੇਗੀ ਤੇ ਇਹ ਬਾਇਓ ਸਿਕਿਉਰਿਟੀ ਪ੍ਰੋਟੋਕੋਲ ਦੀ ਇੱਕ ਵੱਡੀ ਇਤਿਹਾਸਿਕ ਜਿਹੜੀ ਉਲੰਘਣਾ ਮੰਨੀ ਗਈ ਹੈ। ਇੱਥੇ ਨਾਲ ਹੀ ਇਹ ਵੀ ਜਾਣਕਾਰੀ ਦੇ ਦਈਏ ਕਿ ਇੱਥੇ ਸਿਹਤ ਮੰਤਰੀ ਨੇ ਇਹ ਗੱਲ ਕਹੀ ਹੈ ਕਿ ਕਿਉਂਕਿ ਇਹਨਾਂ ਵਾਇਰਸਾਂ ਨੂੰ ਬੇਹੱਦ ਠੰਡੇ ਤਾਪਮਾਨ ਤੇ ਰੱਖਿਆ ਜਾਂਦਾ ਹੈ ਤੇ ਹੁਣ ਇਹ ਠੰਡੇ ਤਾਪਮਾਨ ਤੇ ਨਹੀਂ ਹੋਣ ਦੇ ਕਾਰਨ ਇਹ ਇਨਸਾਨਾਂ ਦੇ ਲਈ ਘਾਤਕ ਤਾਂ ਨਹੀਂ ਰਹੇ, ਪਰੰਤੂ ਫਿਰ ਵੀ ਪਸ਼ੂਆਂ ਤੇ ਜਾਨਵਰਾਂ ਦੇ ਲਈ ਇਹਨਾਂ ਦੇ ਘਾਤਕ ਹੋਣ ਦਾ ਅਜੇ ਵੀ ਖਦਸ਼ਾ ਪਾਇਆ ਜਾ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਨਾਲ ਘਾਤਕ ਬਿਮਾਰੀਆਂ ਫੈਲਦੀਆਂ ਨੇ, ਜਿਹੜੀਆਂ ਕਿ ਮੌਤ ਦਾ ਕਾਰਨ ਵੀ ਬਣ ਜਾਂਦੀਆਂ ਨੇ। ਇੱਥੇ ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਇਹ ਜਿਹੜੇ ਵਾਇਰਸਾਂ ਦੇ ਨਮੂਨੇ ਨੇ, ਇਹ ਸ਼ਾਇਦ ਚੋਰੀ ਹੋਏ ਨੇ ਜਾਂ ਫਿਰ ਇਹਨਾਂ ਨੂੰ ਨਸ਼ਟ ਕੀਤਾ ਗਿਆ ਹੈ, ਇਸ ਦੀ ਅਜੇ ਤੱਕ ਜਾਂਚ ਨਹੀਂ ਹੋਈ ਤੇ ਇਸ ਦੀ ਜਾਂਚ ਕਰਨ ਦੇ ਹੁਕਮ ਵੀ ਦੇ ਦਿੱਤੇ ਗਏ ਨੇ। ਨਾਲ ਹੀ ਇਹ ਗੱਲ ਦੱਸ ਦਈਏ ਕਿ ਇੱਥੇ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਅਗਰ ਇਸ ਤਰ੍ਹਾਂ ਵਾਇਰਸਾਂ ਦੇ ਨਮੂਨੇ ਚੋਰੀ ਹੋ ਰਹੇ ਨੇ ਜਾਂ ਫਿਰ ਗਾਇਬ ਹੋ ਰਹੇ ਨੇ ਜਾਂ ਫਿਰ ਨਸ਼ਟ ਕੀਤੇ ਗਏ ਨੇ, ਤਾਂ ਇਸ ਨੂੰ ਇੱਕ ਬਾਇਓ ਸਿਕਿਉਰਿਟੀ ਪ੍ਰੋਟੋਕਾਲ ਦੀ ਉਲੰਘਣਾ ਮੰਨਿਆ ਜਾ ਰਿਹਾ ਹੈ, ਜਿਹੜੀ ਕਿ ਇਤਿਹਾਸਿਕ ਉਲੰਘਣਾ ਹੈ। ਤੇ ਨਾਲ ਹੀ ਸਿਹਤ ਮੰਤਰੀ ਨੇ ਇਹ ਵੀ ਗੱਲ ਕਹੀ ਹੈ ਕਿ ਅਗਰ ਐਸੇ ਮਾਮਲੇ ਸਾਹਮਣੇ ਆਉਂਦੇ ਨੇ ਤਾਂ ਫਿਰ ਬਾਇਓ ਸਿਕਿਉਰਿਟੀ ਪ੍ਰੋਟੋਕਾਲ ਦੇ ਵਿੱਚ ਅਜੇ ਸੁਧਾਰ ਲੈ ਕੇ ਆਉਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਇਸ ਨੂੰ ਪਾਰਦਰਸ਼ੀ ਕਰਨ ਦੀ ਵੀ ਜ਼ਰੂਰਤ ਹੈ। ਇਸ ਕਰਕੇ ਇਹ ਇਸ ਦੀ ਜਾਂਚ ਕਰਨ ਦੇ ਜਿਹੜੇ ਆਦੇਸ਼ ਦਿੱਤੇ ਗਏ ਨੇ, ਕਿਉਂਕਿ ਜਿਹੜੇ ਵਾਇਰਸ ਨੇ ਬੇਸ਼ੱਕ ਮਨੁੱਖਾਂ ਦੇ ਲਈ ਘਾਤਕ ਤਾਂ ਨਹੀਂ ਰਹਿ ਗਏ, ਪਰੰਤੂ ਫਿਰ ਵੀ ਜਾਨਵਰਾਂ ਤੇ ਪਸ਼ੂਆਂ ਦੇ ਲਈ ਅਜੇ ਵੀ ਘਾਤਕ ਨੇ ਤੇ ਇਹ ਪਤਾ ਲਗਾਉਣਾ ਬਹੁਤ ਜ਼ਰੂਰੀ ਹੈ ਕਿ ਕੀ ਇਹ ਜਿਹੜੇ ਵਾਇਰਸਾਂ ਦੇ ਨਮੂਨੇ ਨੇ ਇਹ ਚੋਰੀ ਕੀਤੇ ਗਏ ਨੇ ਜਾਂ ਫਿਰ ਇਹਨਾਂ ਨੂੰ ਨਸ਼ਟ ਕਰ ਦਿੱਤਾ ਗਿਆ ਹੈ। ਇਹ ਅਜੇ ਏਜੰਸੀ ਨੂੰ ਕਿਹਾ ਗਿਆ ਹੈ ਕਿ ਇਸ ਦੀ ਜਾਂਚ ਪੜਤਾਲ ਕੀਤੀ ਜਾਵੇ ਤੇ ਜਲਦ ਤੋਂ ਜਲਦ ਰਿਪੋਰਟ ਵੀ ਪੇਸ਼ ਕੀਤੀ ਜਾਵੇ।